ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਭੁਪਿੰਦਰ ਸਿੰਘ ਜੀ ਦੀ ਅਗਵਾਈ ਹੇਠ ਕਬੱਡੀ ਦੀ ਸੈਕੰਡ ਲੀਗ ਪਿੰਡ ਘਲੋਟੀ ਵਿਖੇ ਕੱਲ੍ਹ ਨੂੰ 3 ਅਗਸਤ 2024 ਨੂੰ ਕਰਾਈ ਜਾ ਰਹੀ ਆ, ਜਿਹਦੇ ਵਿੱਚ ਬਹੁਤ ਹੀ ਵਧੀਆ ਸੋਹਣੇ ਪ੍ਰਾਈਜ਼ ਰੱਖੇ ਗਏ ਨੇ ਤੇ ਬਹੁਤ ਸੋਹਣੇ ਕੱਪ ਬਣਾਏ ਗਏ ਨੇ, ਜਿਹਦੇ ਵਿੱਚ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਵੀ ਬਹੁਤ ਸੋਹਣੇ ਸੋਹਣੇ ਕੱਪ ਦਿੱਤੇ ਜਾਣਗੇ। ਤੇ ਸਾਰੇ ਪ੍ਰੇਮੀ ਵੀਰ ਕਬੱਡੀ ਦੇ ਤੇ ਚਾਹਣ ਵਾਲੇ ਜਿੰਨੇ ਵੀ ਆ, ਸਾਰੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣ ਪਿੰਡ ਘਲੋਟੀ ਵਿਖੇ। ਬਾਕੀ ਸਾਰੀਆਂ ਟੀਮਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਸਾਰੀਆਂ ਟੀਮਾਂ ਇੱਥੇ ਆ ਕੇ ਭਾਗ ਲੈਣ। ਨਵੇਂ ਮੁੰਡਿਆਂ ਨੂੰ ਆਪਾਂ ਇੱਕ ਨਵਾਂ ਉਪਰਾਲਾ ਕਰਨ ਜਾ ਰਹੇ ਆ।
ਪਿੰਡ ਘਲੋਟੀ ਕੱਲ੍ਹ ਨੂੰ ਕਬੱਡੀ ਲੀਗ ਸੈਕਿੰਡ ਦੇ ਮੈਚ ਕਰਾਏ ਜਾਣਗੇ, ਜਿਹਦੇ ਵਿੱਚ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਕੱਪ ਵੀ ਦਿੱਤੇ ਜਾਣਗੇ ਤੇ ਬਾਕੀ ਜਿਹੜੀ ਫਸਟ ਜਾਂ ਸੈਕਿੰਡ ਟੀਮ ਆਊ, ਉਹਦੇ ਲਈ ਕੱਪ ਬਹੁਤ ਸੋਹਣੇ ਬਾਈ ਉਹਨਾਂ ਨੇ ਤਿਆਰ ਕੀਤੇ ਆ। ਮਾਸਟਰ ਭੁਪਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਕਰਾਇਆ ਜਾਊ। ਬਾਕੀ ਸਾਰੀ ਮੈਨੇਜਮੈਂਟ ਕਮੇਟੀ, ਸਾਰੇ ਨੌਜਵਾਨ ਵੀਰ, ਇਹਨਾਂ ਦਾ ਸਹਿਯੋਗ ਆ।